ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ। ਅੱਜ ਆਪਾਂ ਚੱਲੇ ਆ ਲੋਡ ਚੱਕਣ ਫਰਿਜ਼ਨੋ ਤੋਂ ਤੇ ਨਾਲ ਜਸਪ੍ਰੀਤ ਨੂੰ ਵੀ ਛੱਡ ਕੇ ਆਉਣਾ ਜਾ ਕੇ ਰੈਸਟੋਰੈਂਟ ਤੇ ਤੇਰੇ ਤੇ। ਪਹਿਲਾਂ ਇਹਨੂੰ ਛੱਡਦੇ ਆਂ ਆਪਾਂ, ਫਿਰ ਚੱਲਦੇ ਆਂ ਯਾਰਡ 'ਚ। ਉੱਥੋਂ ਚੱਕ ਕੇ ਟਰੱਕ ਆਪਾਂ ਚੱਲਦੇ ਆਂ ਫਰਿਜ਼ਨੋ ਨੂੰ। ਮਿਲਦੇ ਆਂ ਤੁਹਾਨੂੰ ਅੱਗੇ ਯਾਰਡ 'ਚ ਜਾ ਕੇ, ਦਿਖਾਉਂਦੇ ਆਂ ਤੁਹਾਨੂੰ। ਠੀਕ ਆ ਜੀ, ਘਰੋਂ ਚੱਲੇ ਸੀ ਵੈਸੇ ਤਾਂ ਆਪਾਂ, ਗਰਾਜ ਦਿੱਤਾ ਲਾ ਆਪਾਂ ਨੇ। ਹਾਂ, ਹੋਮ ਟਾਊਨ ਆਪਣਾ। ਆਹ ਸੜਕ ਆਪਾਂ ਨੇ ਜਾਣਾ ਹੁਣ। ਹਾਂਜੀ, ਆਪਾਂ ਆ ਗਏ ਸੀ ਯਾਰਡ 'ਚ ਤੇ ਪਹਿਲਾਂ ਕਰ ਦਈਏ ਟਰੱਕ ਸਟਾਰਟ ਆਪਾਂ। ਐਨੇ ਟਰੱਕ ਗਰਮ ਹੋ ਜਾਊਗਾ, ਬਸ ਫਿਰ ਆਪਾਂ ਨਿਕਲ ਜਾਣਾ ਇੱਥੋਂ। ਟਰੱਕ ਕਰਤਾ ਸਟਾਰਟ ਆਪਾਂ ਨੇ ਤੇ ਪਿੱਛੇ ਗੇੜਾ ਮਾਰ ਲਈਏ। ਫਿਰ ਆਪਾਂ ਇੱਥੋਂ ਨਿਕਲ ਜਾਣਾ ਲੋਡ ਚੱਕਣਾ। ਫਰਿਜ਼ਨੋ ਦੇ ਲਾਗੇ ਹੀ ਆ, ਹੈਗੀ ਆਪਾਂ ਨੂੰ ਇੱਥੋਂ 100 ਕੁ ਮੀਲ, 100 ਕੁ ਮੀਲ ਤੋਂ ਲੋਡ ਚੱਕਣਾ। ਉਹ ਤੋਂ ਬਾਅਦ ਆਪਾਂ ਆ ਕੇ ਆ ਜਾਂਗੇ ਘਰੇ ਹੀ, ਯਾਰਡ ਚ ਲਾ ਕੇ ਟਰੱਕ ਘਰੇ ਚੱਲ ਜਾਂਗੇ, ਕਿਉਂਕਿ ਆਪਣਾ ਲੋਡ ਉਤਰਦਾ 2 ਤਰੀਕ ਨੂੰ, ਆਪਣੇ ਕੋਲ ਦਿਨ ਵਾਧੂ ਨੇ, 2 ਦਿਨ ਬਾਅਦ ਐਕਸਟਰਾ ਹੈਗੇ ਨੇ, ਤਾਂ ਕਰਕੇ ਫਿਰ ਆਪਾਂ ਉਦੋਂ ਹੀ ਤੁਰਾਂਗੇ ਜਦੋਂ ਪਿੱਕਾ ਲਾਈਏ ਸਾਈਡ ਤੇ। ਆਪਾਂ ਕਰਤਾ ਆਪਾਂ ਪਾਰਕ ਇੱਥੇ ਪਿੱਕਾ ਤੇ ਆਪਾਂ ਚੱਲਦੇ ਹਾਂ ਹੁਣ ਟਰੱਕ ਕੋਲੇ। ਟਰੱਕ 'ਚ ਬਹਿ ਕੇ ਆਪਾਂ ਨੇ ਥੋੜਾ ਜਿਹਾ ਗਰਮ ਹੋ ਜੂ, 15 ਮਿੰਟ 'ਚ ਬਸ ਨਿਕਲ ਜਾਣੇ ਇੱਥੋਂ। ਹੈਗਾ 1.5 ਕੁ ਘੰਟੇ ਦਾ ਰਸਤਾ ਆਪਣਾ ਜਾਣ ਨੂੰ। ਹਾਂਜੀ, ਆਪਾਂ ਨਿਕਲਦੇ ਆਂ ਯਾਰਡ ਚੋਂ, ਆ ਗਏ ਸੀ ਟਰੱਕ 'ਚ ਬਹਿ ਗਏ, ਟਰੱਕ ਹੋ ਗਿਆ ਆਪਣਾ ਗਰਮ ਤੇ ਆਪਣੀਆਂ 100 ਕੁ ਮੀਲਾਂ ਨੇ ਫਰਿਜ਼ਨੋ ਦੀਆਂ ਇੱਥੋਂ, ਆਪਾਂ ਨੂੰ 1.5 ਕੁ ਘੰਟਾ ਲੱਗਣਾ। ਉੱਥੇ ਜਾ ਕੇ ਦੇਖਦੇ ਆ ਕਿੰਨਾ ਟਾਈਮ ਲਾਉਂਦੇ ਆ ਲੋਡ ਲੱਦਣ ਨੂੰ। ਇੱਕੇ ਪਿੱਕ ਆਪਣੀ ਇੱਥੋਂ ਇੱਕੇ ਚੱਕਣਾ ਬਸ, ਆਪਾਂ ਫਿਰ ਵਾਪਸ ਯਾਰਡ 'ਚ ਆਵਾਂਗੇ। ਆਪਣਾ ਲੋਡ ਤਾਂ 2 ਤਰੀਕ ਨੂੰ ਉਤਰਦਾ, ਟਾਈਮ ਬਹੁਤ ਆ ਆਪਣੇ ਕੋਲ। ਚਲੋ ਆਪਾਂ ਨਿਕਲਦੇ ਆਂ ਯਾਰਡ 'ਚੋਂ। ਯਾਰਡ 'ਚੋਂ ਆਪਾਂ ਨਿਕਲੇ ਸੀ, ਆਪਾਂ ਚੜ ਗਏ ਫਰੀਵੇ ਤੇ, ਬਸ ਇੱਥੋਂ ਲੱਗਣਾ ਆਪਾਂ ਨੂੰ 1.5 ਕੁ ਘੰਟਾ। ਵੇਅਰ ਹਾਊਸ 'ਚ ਜਾ ਕੇ ਦੇਖਦੇ ਆ ਕੀ ਬਣਦਾ, ਕਿੰਨਾ ਟਾਈਮ ਲਾਉਂਦੇ ਆ। ਆਪਾਂ ਰੁਕੇ ਸੀ ਇੱਥੇ ਪਾਇਲਟ ਦੇ ਪੰਪ ਤੇ, ਜੂਸ ਪੀਂਦੇ ਆ ਰੁਕ ਕੇ। ਇੱਥੋਂ ਆਈ ਵਾਰੀ ਖੜਦੇ ਹੁੰਦੇ ਜਦੋਂ ਐ ਨੂੰ ਜਾਂਦੇ ਹੁੰਦੇ ਆ, ਜੂਸ ਲੈ ਲੈਂਦੇ ਆ, ਫਰੂਟ ਫਰਾਟ ਵਧੀਆ ਹੁੰਦਾ ਇਹਨਾਂ ਦਾ, ਸੌਸ ਸੂਸ ਪਾ ਕੇ ਦਿੰਦੇ ਆ।
ਮੈਂਗੋ ਲਿਆ ਗੱਲ ਆ, ਮੈਨੂੰ ਮੈਂਗੋ ਸਵਾਦ ਲੱਗਦਾ।
You posting online?
Yeah.
I'm gonna say something in Spanish. I'm gonna say something in Spanish.
Okay.
Arriba México, puro Michoacán.
<laughs>
You know what I said? I said, Viva Mexico, you know what that means? Like Mexico, Michoacán, my state, where I'm from.
Okay.
<laughs>
ਆ ਲਏ ਆਪਾਂ ਨੇ ਇੱਥੋਂ, ਆਈ ਵਾਰੀ ਖੜਦੇ ਹੁੰਨੇ ਆਪਾਂ ਇੱਥੋਂ ਜਾਂਦੇ ਜਾਂਦੇ, ਲੋਡ ਚੱਕਣ ਜਾਂਦੇ ਆ ਜਦੋਂ ਇੱਧਰੋਂ ਹੀ ਜਾਂਦੇ ਹੁੰਨੇ ਆ ਆਈ ਵਾਰੀ ਵਾਰ। ਆਪਾਂ ਟਰੱਕ ਕਰਕੇ ਪਾਰਕ, ਚੈੱਕ ਇਨ ਕਰਾ ਕੇ ਆਉਣਾ ਮੈਂ ਉੱਥੇ। ਪਲੇਸ ਇਹੀ ਆਪਾਂ ਲੱਭ ਲਿਆ, ਟਰੱਕ ਕਰਤਾ ਪਾਰਕ, ਚੱਲਦੇ ਆਪਾਂ ਚੈੱਕ ਇਨ ਕਰਾਉਣ। ਟਰੱਕ ਆਪਾਂ ਕਰਤਾ ਪਾਰਕ ਉੱਥੇ ਤੇ ਸ਼ਿਪਿੰਗ ਆਫਿਸ ਇੱਧਰ ਦੱਸਿਆ ਹੋਇਆ, ਉਹ ਸਾਹਮਣੇ ਜਾਣਾ ਆਪਾਂ ਨੇ ਸ਼ਿਪਿੰਗ ਆਫਿਸ 'ਚ। ਸ਼ਿਪਿੰਗ ਆਫਿਸ ਉਧਰ ਹੈ, ਜਾ ਕੇ ਉਹਨਾਂ ਨੂੰ ਦੱਸਣਾ ਆਪਾਂ ਨੇ ਆਪਣਾ ਪੀਓ ਨੰਬਰ ਤੇ ਚੈੱਕ ਇਨ ਹੋ ਜਾਣੀ ਹੈ ਆਪਣੀ। ਫਿਰ ਆਪਾਂ ਨੂੰ ਆਹ ਡੋਰਾਂ ਚੋਂ ਕਿਸੇ ਚੋਂ ਵੀ ਦੇ ਦੇਣਗੇ, 5 ਇੱਧਰ ਨੇ ਤੇ 5 ਉੱਧਰ ਨੇ, 10 ਡੋਰ ਨੇ। ਆਪਣਾ ਲੋਡ ਹੋਇਆ ਜੇ ਰੈਡੀ ਫਿਰ ਤਾਂ ਨਾਲ ਦੀ ਨਾਲ ਲੱਦ ਦੇਣਗੇ। ਬਾਕੀ ਜਾ ਕੇ ਅੰਦਰ ਪਤਾ ਲੱਗਣਾ ਵੀ ਕਿੰਨਾ ਟਾਈਮ ਲਾਉਣਾ ਇਹਨਾਂ ਨੇ ਲੋਡ ਕਰਨ ਚ ਟਰੱਕ। ਇਹ ਲੋਡ ਜਾਂਦਾ ਆਪਣਾ ਮੈਰੀਲੈਂਡ ਫਰੈਡਰਿਕ, ਇੱਥੋਂ ਹੋਣਗੀਆਂ ਆਪਣੀਆਂ 2700-2800 ਮੀਲਾਂ ਨੇ। 2 ਤਰੀਕ ਨੂੰ ਉਤਰਦਾ ਉੱਥੇ ਜਾ ਕੇ। ਇਹ ਕਾਫੀ ਦਿਨ ਨੇ ਆਪਣੇ ਕੋਲ, 5 ਦਿਨ ਹੈਗੇ ਨੇ, ਆਰਾਮ ਨਾਲ ਜਾਵਾਂਗੇ। ਹੌਲੀ ਹੌਲੀ 700-700 ਮੀਲਾਂ ਨਿਕਲ ਜਾਂਦੀਆਂ ਨੇ ਇੱਕ 'ਚ ਜਾ ਕੇ, ਤੇ ਫਿਰ ਉਧਰੋਂ ਦੇਖਦੇ ਆਪਾਂ ਨੂੰ ਲੋਡ ਕਦੋਂ ਮਿਲਦਾ। ਉੱਧਰ ਜਾ ਕੇ ਪਹੁੰਚਦੇ ਹਾਂ, ਪਹਿਲਾਂ ਤਾਂ ਚੈੱਕ ਇਨ ਕਰਾਈਏ ਅੰਦਰ ਜਾ ਕੇ। Check in office. ਹਾਂ ਵੀ ਜੱਟੋ, ਆਪਾਂ ਚੈੱਕ ਇਨ ਦਿੱਤੀ ਕਰਾ ਤੇ ਡੋਰ ਨੰਬਰ ਵੀ ਆਪਾਂ ਨੂੰ ਦੇਤਾ, ਡੋਰ ਨੰਬਰ ਦੇਤਾ 6। ਡੋਰ ਨੰਬਰ 6 ਤੇ ਲਾ ਕੇ ਕਹਿੰਦੇ 40 ਦਾ ਕਰ ਦਿਓ ਟੈਂਪਰੇਚਰ। 40 ਦਾ ਟੈਂਪਰੇਚਰ ਕਰਕੇ ਰੀਫਰ ਕਰ ਦੇਣਾ ਸਟਾਰਟ। ਆਪਾਂ ਫਿਰ ਲਾਉਣੇ ਆ ਡੋਰ ਤੇ ਬੈਕ। ਉਹ ਰਿਹਾ ਡੋਰ ਨੰਬਰ 6, ਇੱਥੇ ਲਾਉਣਾ ਆਪਾਂ ਨੇ। ਉੱਥੇ ਖੜਾ ਆਪਣਾ ਟਰੱਕ ਪਰਾਂ। ਟਰੱਕ ਦੇ ਕੋਲ ਗਏ ਆਪਾਂ ਆ ਤੇ ਰੀਫਰ ਪਹਿਲਾਂ ਹੀ ਕਰ ਦਈਏ ਔਨ। ਰੀਫਰ ਕਰਕੇ ਔਨ।
ਰੀਫਰ ਕਰਤਾ ਆਪਾਂ ਨੇ ਸਟਾਰਟ, ਠੰਡਾ ਹੋ ਜਾਊਗਾ ਇਹਨੇ। ਤੇ ਲਾਉਨੇ ਆ ਚਲੋ ਡੋਰ ਤੇ ਆਪਾਂ ਸਾਹਮਣੇ। ਹਾਂਜੀ, ਆਪਾਂ ਚੈੱਕ ਆਊਟ ਦਿੱਤਾ ਕਰ, ਪੇਪਰ ਫੜ ਲਏ ਆਪਾਂ। ਇਹ ਆ ਆਪਣਾ ਆਫਿਸ ਤੇ ਚਲੋ ਆਪਾਂ ਚੱਲਦੇ ਹਾਂ ਹੁਣ ਬਾਹਰ ਨੂੰ। ਬਸ ਹੁਣ ਟਰੱਕ ਦੇ ਕਰਕੇ ਟੈਂਡਮ ਮੂਵ ਆਪਾਂ ਨੇ ਡੋਰ ਦੇਣੇ ਨੇ ਲਾ, ਲੋਡ ਲਾਕਾਂ ਲਾ ਕੇ ਆਪਾਂ ਸਿੱਧਾ ਜਾਣਾ ਯਾਰਡ 'ਚ। ਆਪਣੇ ਕੋਲ ਟਾਈਮ ਬਹੁਤ ਆ, ਤਾਂ ਕਰਕੇ ਆਪਾਂ ਯਾਰਡ 'ਚ ਹੀ ਜਾਵਾਂਗੇ, ਵੇਟ ਕਰਾਂਗੇ ਖੜ ਕੇ। ਕੱਲ ਕੁੱਲ ਨੂੰ ਤੁਰਨਾ ਆਪਾਂ ਸ਼ਾਮ ਨੂੰ। ਹਾਂਜੀ, ਆਪਣਾ ਟ੍ਰੇਲਰ ਹੋ ਗਿਆ ਸੀ ਰੈਡੀ, ਲੋਡ ਲਿਆ ਲੱਦ ਆਪਾਂ ਨੇ। ਬਸ ਡੋਰ ਲਾ ਕੇ ਅੱਧਾ ਕਿ ਅੱਜ ਤਾਂ ਘੱਟੇ ਆ, ਲੋਡ ਲਾਕਾਂ ਲਾ ਦੇਣੀਆਂ ਨੇ ਆਪਾਂ ਨੇ ਤੇ ਫਿਰ ਨਿਕਲਦੇ ਆਪਾਂ ਇੱਥੋਂ। ਆਪਣਾ ਹੋ ਗਿਆ ਕੰਮ ਡਨ, ਆਪਾਂ ਲਾ ਤੇ ਲੌਕ ਲਾਤਾ ਤੇ ਬਸ ਟਾਇਰ ਨੇ ਆਪਣੇ ਪਿੱਛੇ ਕਰੇ ਹੋਏ ਨੇ, ਟਾਇਰ ਅੱਗੇ ਕਰਨੇ ਨੇ। ਦੂਜੀ ਤੀਜੀ ਕਿੱਲੀ ਚ ਪਾ ਲਾਣੇ ਆ ਤੇ ਪਾ ਕੇ ਟਾਇਰ ਫਿਰ ਨਿਕਲਦੇ ਆ ਆਪਾਂ ਇੱਥੋਂ। ਆਪਾਂ ਲੋਡ ਲਾਕਾਂ ਦਿੱਤੀਆਂ ਲਾ ਤੇ ਆਪਣੇ ਟਾਇਰ ਵੀ ਕਰ ਲਏ ਆਪਾਂ ਨੇ ਅੱਗੇ ਟਰੱਕ 'ਚ, ਦੂਜੀ ਕਿੱਲੀ 'ਚ ਪਾ ਲਏ, ਹੌਲਾ ਹੀ ਆ ਵਜਨ। ਤੇ ਬਸ ਆਪਾਂ ਹੁਣ ਨਿਕਲਦੇ ਆ ਇੱਥੋਂ, ਚੱਲਦੇ ਆ ਘਰ ਨੂੰ। ਘਰ ਨੂੰ ਜਾਂਦੇ ਜਾਂਦੇ ਆਪਾਂ ਸਟਾਰਬਕ ਤੇ ਰੁਕੇ ਸੀਗੇ ਤੇ ਆਹ ਬੇਗਲ ਲਿਆ ਖਾਣ ਨੂੰ ਤੇ ਨਾਲ ਲਈ ਆ ਕੌਫੀ। ਚੱਲਦੇ ਆਂ ਆਪਾਂ ਘਰ ਨੂੰ ਹੁਣ, ਜਾ ਕੇ ਟਰੱਕ ਲਾਵਾਂਗੇ ਯਾਰਡ 'ਚ। ਆਪਾਂ ਅਜੇ ਤੁਰਨਾ ਨਹੀਂ ਹੈਗਾ, ਆਪਣੇ ਕੋਲ 5 ਦਿਨ ਨੇ, ਦਿਨ ਜ਼ਿਆਦੇ ਨੇ, ਤਾਂ ਕਰਕੇ ਆਪਾਂ ਤੁਰਾਂਗੇ ਕੱਲ ਨੂੰ। ਮਿੱਤਰੋ, ਮਿਲਦੇ ਆ ਤੁਹਾਨੂੰ ਜਾਂਦੇ ਜਾਂਦੇ ਰਸਤੇ 'ਚ। ਹਾਂਜੀ, ਆਪਾਂ ਖੜੇ ਸੀਗੇ ਪੰਪ ਤੇ, ਮਾੜਾ ਜਿਹਾ ਰੀਫਰ 'ਚ ਪਾਉਣਾ ਆਪਾਂ ਨੇ ਥੋੜਾ ਜਿਹਾ ਤੇਲ, ਤਾਂ ਕਰਕੇ ਆਪਾਂ ਲੱਭਦਾ ਪੰਪ ਆਉਂਦਾ 85 ਐਗਜ਼ਿਟ ਤੇ 99 ਤੇ ਉੱਥੇ ਖੜੇ ਸੀ। ਆਪਾਂ ਘਰ ਨੂੰ ਜਾਈ ਜਾਂਦੇ ਆਪਾਂ, ਫਿਰ ਯਾਰਡ 'ਚ ਲਾਉਣੇ ਆ ਟਰੱਕ, ਜਾ ਕੇ ਪਾ ਲਈਏ ਤੇਲ ਤੂਲ। ਆਪਾਂ ਰੀਫਰ 'ਚ ਪਾ ਲਈਏ ਬਸ ਤੇਲ ਤੇ ਫਿਰ ਨਿਕਲਦੇ ਆਪਾਂ।
ਤੇਲ ਆਪਾਂ ਪਾ ਕੇ ਆ ਗਏ ਸੀ ਲਵ ਦੇ ਪੰਪ ਤੇ, ਤੇ ਪਰਚੀ ਫੜਨੀ ਸੀ ਅੰਦਰ। ਇੱਥੋਂ ਹੀ ਆਪਾਂ ਨੇ ਪਾਇਆ ਸੀ ਰੀਫਰ 'ਚ ਤੇਲ। ਸਾਬੇ ਵੀ ਹੈਗਾ ਖਾਣ ਨੂੰ, ਸਾਰਾ ਕੁਝ ਮਿਲ ਜਾਂਦਾ। ਹੋਰ ਵੀ ਡਰਿੰਕਾਂ ਡਰੁੰਕਾਂ, ਟੋਟਲ ਚੀਜ਼ਾਂ, ਅਸੈਸਰੀ, ਫੋਨਾਂ ਫਾਨਾਂ ਦੀ ਲੋੜ ਆ ਜੇ ਆਪਾਂ ਨੂੰ ਕਿਸੇ ਵੀ ਚੀਜ਼ ਦੀ। ਇਹ ਹੈਗਾ ਲਵ ਦਾ ਪੰਪ। ਆਪਾਂ ਨਿਕਲ ਗਏ ਸੀ ਪੰਪ ਚੋਂ, ਘਰ ਵੱਲ ਨੂੰ ਕੂਚ ਕਰਨਾ ਹੁਣ ਆਪਾਂ ਨੇ, ਬਸ ਸਿੱਧਾ ਘਰੇ, ਕਿਤੇ ਨਹੀਂ ਰੁਕਣਾ ਹੁਣ। ਮੌਸਮ ਬਾਹਲਾ ਸੋਹਣਾ ਹੋਇਆ ਪਿਆ ਅੱਜ ਤਾਂ, ਕਿੱਡਾ ਸੋਹਣੇ ਬੱਦਲ ਲੱਗ ਰਹੇ ਨੇ ਸਾਹਮਣੇ। ਟਰੱਕ ਆਪਾਂ ਆ ਗਏ ਸੀ ਯਾਰਡ 'ਚ, ਕਰਤਾ ਪਾਰਕ ਇੱਥੇ, ਤੇ ਬਸ ਹੁਣ ਆਪਾਂ ਚੱਲਦੇ ਆਂ ਘਰ ਨੂੰ। ਘਰੇ ਜਾ ਕੇ ਦੇਖਦੇ ਆਂ ਕੀ ਬਣਦਾ ਹੁਣ। ਬਾਕੀ ਬੁਖਾਰ ਚੜ੍ਹ ਗਿਆ ਅੱਜ ਥੋੜ੍ਹਾ ਜਿਹਾ, ਸਰੀਰ ਠੀਕ ਨਹੀਂ ਹੈਗਾ। ਜਾ ਕੇ ਦਵਾਈ ਲੈਂਦੇ ਹਾਂ, ਨਾਲੇ ਆਰਾਮ ਰੈਸਟ ਕਰਦੇ ਹਾਂ। ਆਪਣੇ ਹੈਗੇ ਨੇ 5 ਦਿਨ, ਕੱਲ੍ਹ ਨੂੰ ਤੁਰਾਂਗੇ ਟੌਰ ਨਾਲ, 4 ਦਿਨ। ਬਸ ਚੱਕ ਕੇ ਗੱਡੀ ਚੱਲਦੇ ਹਾਂ ਆਪਾਂ ਘਰ ਨੂੰ। ਯਾਰਡ 'ਚੋਂ ਆਪਾਂ ਨਿਕਲ ਗਏ ਸੀ, ਗੱਡੀ ਚੱਕ ਲਈ ਇੱਥੋਂ। ਫਿਰ ਆਪਾਂ ਨੇ ਇੱਕ ਥੋੜ੍ਹਾ ਜਿਹਾ ਕੰਮ ਵਾਲਮਾਰਟ ਆ, ਵਾਲਮਾਰਟ 'ਚੋਂ ਆਪਾਂ ਨੇ ਮਸ਼ੀਨ ਆ ਜਿਹੜੀ ਆਪਣੀ ਕੱਲ੍ਹ ਠੀਕ ਕਰਾਈ ਸੀ, ਉਹ ਤੋਂ ਇੱਕ ਦੂਜੇ ਵਾਲੀ ਸੁਕਾਉਣ ਵਾਲੀ ਕੱਪੜੇ ਡਰਾਇਰ ਉਹਦਾ ਲੈ ਕੇ ਆਉਣਾ, ਕਨੈਕਟਰ ਜਿਹਾ, ਤੇ ਉਹਦੇ 'ਚ ਗੈਸ ਛੱਡੀ ਜਾਂਦੀ ਆ। ਗੈਸ ਵਾਲੀ ਮਸ਼ੀਨ ਆ, ਇੱਕ ਇਲੈਕਟ੍ਰੀਸਿਟੀ ਵਾਲੀ ਹੁੰਦੀ ਹੈ, ਉਹ ਲੈ ਕੇ ਆਉਣਾ ਜਾ ਕੇ। ਘਰੇ ਜਾ ਕੇ ਪਹਿਲਾਂ ਪੈਪ ਚੱਕਦੇ ਆ, ਮਿਣ ਮੁਣ ਕੇ ਉਹਨੂੰ ਵੀ ਕਿੰਨਾ ਆਊਗਾ, ਫਿਰ ਆਪਾਂ ਚੱਕਦੇ ਆ ਘਰੋਂ, ਫਿਰ ਆਪਾਂ ਲੈ ਕੇ ਆਉਂਦੇ ਆ ਹੋਮ ਡਿਪੂ ਜਾਂ ਉਹ 'ਚੋਂ ਮਿਲ ਜੂ ਵਾਲਮਾਰਟ 'ਚੋਂ। ਆਪਾਂ ਆ ਗਏ ਸੀ ਵਾਲਮਾਰਟ ਤੋਂ ਲੈਣ ਕਨੈਕਟਰ ਜਿਹਾ, ਅੰਦਰ ਜਾ ਕੇ ਲੈਨੇ ਆ ਵਾਲਮਾਰਟ 'ਚੋਂ। ਦਿਖਾਇਆ ਤਾਂ ਹੋਇਆ ਆਨਲਾਈਨ, ਜੇ ਮਿਲ ਗਿਆ ਇੱਥੋਂ, ਬਾਕੀ ਹੋਮ ਡਿਪੂ 'ਚੋਂ ਮਿਲੇ ਜਾਣਾ, ਫਿਰ ਉੱਥੇ ਵਗ ਚੱਲਾਂਗੇ। ਪਹਿਲਾਂ ਇੱਥੇ ਟਰਾਈ ਕਰ ਲਈਏ, ਰਸਤੇ 'ਚ ਆਉਂਦਾ ਸੀ ਵਾਲਮਾਰਟ, ਤਾਂ ਕਰਕੇ ਆਪਾਂ ਇੱਥੇ ਰੁਕ ਗਏ ਪਹਿਲਾਂ। ਦੇਖਦੇ ਅੰਦਰ ਜਾ ਕੇ। ਉੱਥੋਂ ਮਿਲਿਆ ਨਹੀਂ ਹੈਗਾ, ਆਪਾਂ ਹੁਣ ਇੱਥੇ ਆਉਣਾ ਪੈ ਗਿਆ। ਇੱਥੇ ਦੇਖਦੇ ਅੰਦਰ ਚੱਲ ਕੇ ਜੇ ਇੱਥੋਂ ਮਿਲੂਗਾ। ਇੱਥੋਂ ਬਾਕੀ ਸਾਰਾ ਸਮਾਨ ਆਦਾ ਮਿਲਦਾ, ਜੇ ਇੱਥੋਂ ਮਿਲ ਗਿਆ ਤਾਂ ਵਧੀਆ ਗੱਲ ਆ, ਨਹੀਂ ਫਿਰ ਹੋਮ ਡਿਪੂ 'ਚ ਤਾਂ ਜਾਣਾ ਹੀ ਪਊ। ਦਿਖਾਇਆ ਤਾਂ ਹੋਇਆ ਆਨਲਾਈਨ ਵੀ ਇੱਥੋਂ ਵੀ ਮਿਲ ਜਾਂਦਾ। ਆਪਣੇ ਤੋਂ ਨਹੀਂ ਬਣੀ ਹੈਗੀ ਗੱਲ ਇਹਦੀ। ਦੁਬਾਰਾ ਬੰਦਾ ਬੁਲਾਇਆ, ਉਹ ਵੀ ਪਤੰਦਰ ਗਲਤ ਚੱਕ ਲਿਆ, ਹੁਣ ਫੇਰ ਚੇਂਜ ਕਰਨ ਗਿਆ। ਵੇਟ ਕਰਦੇ ਆਪਾਂ ਬਹਿ ਕੇ ਘਰੇ, ਇਹਨੇ ਆਉਣਾ, ਕਹਿੰਦਾ ਮੈਂ ਵਾਪਸ ਹੋਮ ਡਿਪੂ ਚੋਂ ਲੈ ਕੇ। ਚੱਕਦਾ ਕੰਮ।
ਹਾਂ ਹਾਂ, ਕਰਤਾ ਓਕੇ ਜਮਾ।
ਮੁੱਚੋ ਹੌਟ, ਮੁੱਚੋ ਹੌਟ, ਮੁੱਚੋ ਹੌਟ।
ਕਹਿੰਦਾ 30 30 ਰੱਖਣੀ ਆ, ਜ਼ਿਆਦਾ ਨਹੀਂ ਉਹ ਕਰਨੀ, 30 ਮਿੰਟ ਤੋਂ ਵੱਧ ਨਹੀਂ।
Okay, 30 30 30 minute. Okay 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 okay.
Yeah,
ਓਕੇ, ਇਹ ਐਂ ਘੁਮਾਉਣੀ ਆ ਕਹਿੰਦਾ, ਉਲਟ ਨਹੀਂ, ਇਹਨੂੰ ਨਹੀਂ ਘੁਮਾਉਣੀ।
Yeah. And left.
Yeah.
ਹਾਂ।
Right, right.
No, no right.
No, this right, right.
No, only right, no left.
Yeah, no right.
Yeah.
Yeah.
Only 30 minute.
Yeah.
Okay.
And push and start.
Okay.
ਹਾਂ,
Thank you.
ਉਹ ਕਰਤਾ, ਵਧੀਆ ਕਰਤਾ ਇਹਨੇ ਕੰਮ ਪੂਰਾ।
ਹਾਂ ਯਾ
ਚੱਕਮਾ ਵਾਹ, ਛਾਲ ਵੀ ਮਾਰਦਾ ਇਹ ਮਸ਼ੀਨਾਂ ਤੋਂ।
ਜਾਨਾ ਮਿਗੇ ਜਾ। Okay.
Okay.
Thank you. Thank you, amigo.
ਇਹ ਆ ਪੂਰਾ ਕਾਰੀਗਰ, ਪੂਰਾ ਉਹ ਆ ਇਹ ਸਮਾਣੇ।
Bye.
Bye. ਮਸ਼ੀਨਾਂ ਹੋ ਗਿਆ ਠੀਕ। ਲੈ ਵੀ ਕੱਪੜੇ ਪਾ ਦਾਂ ਮੈਂ, ਪੰਜ ਵਾਰੀ ਚ ਧੋਣਗੇ, ਇੰਨੇ ਇਕੱਠੇ ਹੋਏ ਪਏ ਨੇ।
ਜ਼ਿਆਦਾ 30 ਮਿੰਟ ਤੋਂ ਵੱਧ ਨਾ ਪਾਇਓ, ਕਹਿੰਦਾ ਵੀ ਅੱਗ ਲੱਗ ਸਕਦੀ ਹੈ ਕੱਪੜਿਆਂ ਨੂੰ।
ਹਾਂ, 20 ਮਿੰਟ ਤੋਂ ਵੱਧ ਨਹੀਂ ਪਾਉਣੇ, ਕਹਿੰਦਾ ਵੀ ਇੰਨਾ ਕੁ ਅੱਗ ਮਾਰੂਗਾ ਇਹ। ਹੁਣ ਰੋਟੀ ਬਣਾ ਲਈਏ ਹੁਣ ਆਪਾਂ।
ਮੈਨੂੰ ਲੱਗਦਾ ਜਿੱਥੇ ਤੱਕ 10 ਕੁ ਮਿੰਟਾਂ 'ਚ, 10 ਕੁ ਮਿੰਟਾਂ 'ਚ ਉਹ 10 ਕੁ ਮਿੰਟਾਂ 'ਚ ਸੁਕਾ ਦਿਆ ਕਰੂਗੇ ਜਿੰਨੀ, ਕਿਉਂਕਿ 5 ਕੁ ਸਕਿੰਟ 'ਚ ਬਹੁਤ ਹੋ ਜਾਂਦੇ ਨੇ, ਅੱਧੀ ਗੈਸ ਹੀ ਆ।
ਆ ਕਰਤੇ ਜਸਪ੍ਰੀਤ ਨੇ ਪੇੜੇ ਤੇ ਬਣਾ ਲਈਏ ਰੋਟੀ ਹੈ। ਹਾਂ, 10-15 ਮਿੰਟ ਚ ਬਸ। ਹੁਣ ਮੈਂ ਕਰਦਾ ਟਰਾਈ, ਕੱਪੜੇ ਬਹੁਤ ਨੇ ਮੇਰੇ, ਮੈਂ ਜਾਣਾ ਟਰੱਕ ਤੇ, ਮੈਂ ਉਹ ਕਰਦਾ ਧੋਣਾ।
ਹਾਂ, ਤੂੰ ਤੋਂ
ਰੋਟੀ ਬਣਾ ਲਈਏ ਪਹਿਲਾਂ। ਰੋਟੀ ਖਵਾਉਣਾ ਤੈਨੂੰ ਅੱਜ ਪੂਰੀ ਬਣਾ ਕੇ, ਪਾਕਿਸਤਾਨੀ ਰੋਟੀ ਆਈ ਵੱਡੀ। ਤਿੰਨ ਜਣੇ ਲੱਗ ਰਹੇ, ਹੁਣ ਬਣਾ ਲਾਂਗੇ, 15 ਮਿੰਟ ਲਾਉਣੇ ਨੇ। ਹਾਂ ਕੁੱਕ ਜਰਸੀ ਤੋਂ, ਹਾਂ ਕੁੱਕ ਜਰਸੀ ਤੋਂ ਬੁਲਾਇਆ ਸੀ। ਪੈਟਰ ਲਿਆਂਦਾ ਜਰਸੀ ਤੋਂ ਮੁੰਡਾ ਹੈ ਚੋਪੜੇ ਚਮਚੇ ਨਾਲ ਲਾ, ਵਧੀਆ ਖਾਸਾ ਲਾ ਗਈ ਕਿ ਹੈ ਨਾ?
ਪੰਜ ਦਿਨ ਕਰੀਏ ਕਿ ਗਰਮ ਗਰਮ ਕਰ ਲਓ ਸਬਜ਼ੀ।
ਕਿਉਂ ਕਾਫੀ ਲਾ ਲਈ ਕੋਈ ਪਤਾ ਨਹੀਂ ਤੇਰਾ ਨਾਮ ਦੱਸ ਬਾਕੀ ਫਿਰ ਨਾਲ ਬਣਾਈ ਹੈ ਰੋਟੀ। ਰੋਟੀ ਬਣਾ ਲਈ ਆਪਾਂ ਨੇ, ਕਰਤੀ ਰੈਡੀ। ਹਾਂ, ਪੋਚਾ ਪੁੱਚਾ ਵੀ ਲਾਤਾ ਨਾਲ ਦੀ ਨਾਲ, ਸਾਫ ਸਫਾਈ, ਚੜਦੇ ਚੜਾਓ। ਸਬਜ਼ੀ ਕਰ ਲਈ ਗਰਮ ਤੇ ਖਾਣੇ। ਖਾਈਏ ਰੋਟੀ ਹੈਂ?
ਚਲੋ ਭਾਈ।
ਚਲੋ ਖਾਈਏ। ਕੀ ਦੇਖ ਰਹੇ ਹੋ?
ਵੈਬ ਸੀਰੀਜ਼
ਵਿਚਾਰ ਦੇ ਕੋਈ ਤੂੰ। ਟਰੱਕ ਤੋਂ ਆਇਆ, ਟਰੱਕ ਤੋਂ ਆਇਆ ਮੈਂ, ਵਿਚਾਰ ਦੇ ਤੂੰ ਆਪਦਾ ਕੋਈ।
ਹੈਂ। ਟਰੱਕ ਤੇ ਇਸ ਵਾਰ ਵਧੀਆ ਸੀਗਾ ਵੈਦਰ ਵੂਦਰ ਵਧੀਆ ਹੋ ਗਿਆ।
ਐਂ ਕਰਦੇ, ਮੈਂ ਐਂ ਕਰਦੇ ਮਨਿੰਦਰ ਕਰੀ ਕਰੀ।
ਵੈਦਰ ਐਤਕੀ ਵਧੀਆ ਸੀਗਾ ਟਰੱਕ ਤੇ।
ਹਾਂ ਹਾਂ,
ਹਾਂ।
ਓਹੋ, ਚਲੋ ਖਾਣੇ ਆ ਰੋਟੀ ਫਿਰ ਆਪਾਂ।
ਹੂੰ।
ਚਲੋ ਹਾਂਜੀ, ਰੋਟੀ ਲਈਏ ਆਪਾਂ ਪਾ, ਫਿਰ ਖਾਂਦੇ ਆ ਹੁਣ ਤੇ ਫਿਰ ਕਰਦੇ ਆ ਬਲੌਗ the and ਮੁੰਡਿਆਂ ਨਾਲ ਕੋਈ ਗੱਲਬਾਤ ਕਰਕੇ। ਟਰੱਕ ਤੋਂ ਆਇਆ, ਇਹਦੇ ਨਾਲ ਵੀ ਵਾਰਤਾਲਾਪ ਕਰਦੇ ਆ। ਕਿਆ ਵੀ ਹੋਰ ਜਸਪ੍ਰੀਤ, ਖੀਰਾ ਲੈਣਾ?
ਨਾ, ਹੈਗਾ ਵਾਧੂ ਆ, ਰੋਟੀ ਵੀ ਵਾਧੂ ਆ।
ਰੋਟੀ ਹੋਰ ਕੋਈ ਆਈਟਮ ਦੇਖ ਲਾ।
ਹਾਂ।
ਆਪਾਂ ਵੀ ਕਰਦੇ ਆਂ ਬਲੌਗ the and ਤੇ ਮਿਲਦੇ ਆਂ ਤੁਹਾਨੂੰ ਸਵੇਰੇ ਨਵੇਂ ਬਲੌਗ ਦੇ ਨਾਲ। ਤੇ ਸ਼ੇਅਰ, ਸਬਸਕ੍ਰਾਈਬ, ਲਾਈਕ ਕਰ ਦਿਆ ਕਰੋ ਆਪਣੇ ਚੈਨਲ ਨੂੰ ਯਾਰ, ਵਧਾ ਨਹੀਂ ਰਹੇ ਤੁਸੀਂ। ਓਕੇ ਜੀ, ਠੀਕ ਆ, ਓਕੇ ਕਰ ਦਿਓ ਬਾਬਾ।